ਅੱਜ ਮਰੇਗਾ ਮਰੇਗਾ ਵਰਕਰ ਜੂਨੀਆਂ ਪੰਜਾਬ ਦੇ ਜਲੰਧਰ ਦੀ ਮੀਟਿੰਗ ਹੋਈ ਆ ਜੋ ਅੱਜ ਪੰਜਾਬ ਦੇ ਵਿੱਚ ਨਰੇਗਾ ਵਰਕਰ ਕੰਮ ਕਰਦੇ ਉਹਨਾਂ ਦੀਆਂ ਮੁਸ਼ਕਲਾਂ ਦੇਖਦਿਆਂ ਹੋਇਆ ਜੋ ਨਰੇਗਾ ਵਰਕਰ ਜੂਨੀਆਂ ਪੰਜਾਬ ਬਣਾਈ ਗਈ ਆ ਉਹਦੀ ਤਸੀਲ ਆਪਣੇ ਜਲੰਧਰ ਜ਼ਿਲ੍ਹੇ ਦੇ ਵਿੱਚ 6 ਜੁਲਾਈ ਨੂੰ ਕਨਵੈਨਸ਼ਨ ਹੋ ਰਹੀ ਆ ਅਸੀਂ ਜ਼ਿਲ੍ਹਾ ਜਲੰਧਰ ਵੱਲੋਂ ਜਿਹੜਾ ਵੀ ਕੋਟਾ ਮਿਥਿਆ ਆ ਅਸੀਂ ਤਨਮਾਨ ਤੇ ਧੰਦੇ ਨਾਲ ਕੋਟਾ ਲੈ ਕੇ ਹਾਜ਼ਰ ਹੋਵਾਂਗੇ ਮਰੇਗਾ ਵਰਕਰਾਂ ਦਾ ਤੇ ਜਿਹੜੀ ਮੈਂਬਰਸ਼ਿਪ ਦੀ ਗੱਲ ਆ ਉਹ ਵੀ ਅਸੀਂ ਪੂਰੀ ਕਰਾਂਗੇ ਤੇ ਅਸੀਂ ਮਜ਼ਬੂਤ ਜਥੇਬੰਦੀ ਬਣਾ ਕੇ ਜ਼ਿਲ੍ਹੇ ਦੇ ਅੰਦਰ ਵੀ ਤੇ ਮਰੇਗਾ ਵਰਕਰਾਂ ਦੀਆਂ ਜਿਹੜੀਆਂ ਮੰਗਾਂ ਰਹੀਆਂ ਨੇ ਆ ਉਹਨਾਂ ਮਨਵਾਉਣ ਦੀ ਤਨਮਨ ਤੇ ਦੰਡੇ ਨਾਲ ਕੋਸ਼ਿਸ਼ ਕਰਾਂਗੇ ਅੱਜ ਜੰਡਿਆਲਾ ਵਿਖੇ ਮਰੇਗਾ ਵਰਕਰ ਯੂਨੀਅਨ ਜ਼ਿਲ੍ਹਾ ਜਲੰਧਰ ਦੀ ਮੀਟਿੰਗ ਹੋਈ ਹੈ ਇਹ ਮੀਟਿੰਗ ਦਾ ਮੁੱਖ ਮਕਸਦ ਜਿਹੜਾ ਆ ਉਹ 6 ਜੁਲਾਈ ਨੂੰ ਮਾਝਾ ਤੇ ਦੁਆਬਾ ਜ਼ੋਨ ਦੀ ਜਿਹੜੀ ਕਨਵੈਨਸ਼ਨ ਕੀਤੀ ਜਾ ਰਹੀ ਹੈ ਦੇਸ਼ ਭਗ ਯਾਗਰ ਹਾਲ ਜਲੰਧਰ ਵਿਖੇ ਉਹਦੀਆਂ ਤਿਆਰੀਆਂ ਨਾਲ ਸੰਬੰਧਿਤ ਹੈ ਤੇ ਇਹਦੇ ਵਿੱਚ ਜਿੱਥੇ ਅੱਜ ਜਾਇਦਾ ਲਿਆ ਗਿਆ ਮਨਰੇਗਾ ਦੀਆਂ ਸਮੱਸਿਆਵਾਂ ਦਾ ਸੰਬੰਧੀ ਉਥੇ ਹੀ ਜਿਹੜੇ ਆ ਉਸ ਕਨਵੈਨਸ਼ਨ ਨੂੰ ਕਾਮਯਾਬ ਕਰਵਾਉਣ ਲਈ ਜੋ ਹੈ ਕੁਝ ਡਿਊਟੀਆਂ ਲਾਈਆਂ ਗਈਆਂ ਕੁਝ ਮੈਂਬਰਸ਼ਿਪ ਜਿਹੜੀ ਹੈ ਕੋਟਾ ਲਾਇਆ ਗਿਆ ਤਾਂ ਜੋ ਵੱਧ ਤੋਂ ਵੱਧ ਸਾਥੀ ਜਿਹੜੇ ਇਸ ਕਨਵੈਨਸ਼ਨ ਦੇ ਵਿੱਚ ਹਾਜ਼ਰ ਹੋਣ ਤੇ ਹੌਣ ਵਾਲੇ ਸਮੇਂ ਦੇ ਵਿੱਚ ਪੰਜਾਬ ਪੱਧਰ ਤੇ ਜਿਹੜੀ ਹੈ ਉਹ ਮਨਰੇਗਾ ਦੀ ਜਥੇਬੰਦੀ ਜਿਹੜੀ ਹੈ ਸਾਰੀ ਜਾ ਸਕੇ ਤਾਂ ਜੋ ਮਨਰੇਗਾ ਦੀਆਂ ਜਿਹੜੀਆਂ ਅੱਜ ਸਮੱਸਿਆਵਾਂ ਉਹਨਾਂ ਨੂੰ ਹੱਲ ਕਰਵਾਉਣ ਲਈ ਇੱਕ ਸਾਂਝਾ ਪਲੇਟਫਾਰਮ ਅਨੁਸਾਰ ਕੇ ਉਹਨਾਂ ਲੋਕਾਂ ਨੂੰ ਜਿਹੜਾ ਉਦਾਰ ਦਵਾਇਆ ਜਾਵੇ ਬੇਨਤੀ ਹੈ ਬਾਜੀ ਜਿਹੜਾ ਆਲਾ ਵੇਖੇ ਚੁਣੇ ਹੋਏ ਨਮਿੰਦੇ ਜਿਹੜੇ ਮਨਰੇਗਾ ਵਰਕਰ ਯੂਨੀਅਨ ਦੀ ਦਿਹਾਤੀ ਹਿੰਦੂ ਸਭਾ ਦੇ ਕਮੇਟੀ ਨੇ ਕਿਤੀ ਆ ਉਹਦੇ ਮੁੱਖ ਮੰਤਵ ਇਹ ਆ ਕਿ 6 ਜੁਲਾਈ ਨੂੰ ਜ਼ਿਲਹੰਦਰ ਚੱਕ ਮਨਰੇਗਾ ਵਰਕਰਾਂ ਦੀ ਵਿਸ਼ਾਲ ਕਾਨਫਰੰਸ ਕੀਤੀ ਜਾਵੇ ਅਤੇ ਉਹਨਾਂ ਦੀਆਂ ਮੁਸ਼ਕਲਾਂ ਜਿਹੜੀਆਂ ਉਹ ਵੀ ਸੰਜਮ ਕੀਤੀਆਂ ਸ੍ਰੀ ਕਾਲ ਜੀ ਮੈਂ ਤਰਮਿੰਦਰ ਸਿੰਘ ਮਨਰੇਗਾ ਵਰਕਰ ਜੂਨੀਅਨ ਦੇ ਵੱਲੋਂ 6 ਜੁਲਾਈ ਨੂੰ ਇੱਕ ਵੱਡੀ ਜਿਹੜੀ ਹੈ ਕਨਵੈਨਸ਼ਨ ਕੀਤੀ ਜਾ ਰਹੀ ਹੈ ਜਲੰਧਰ ਦੇ ਦੇਸ਼ ਪੰਜਾਬਦਰ ਹਾਲ ਦੇ ਵਿੱਚ ਉਸੇ ਕਨਵੈਨਸ਼ਨ ਨੂੰ ਕਾਮਯਾਬ ਕਰਨ ਦੇ ਲਈ ਜਲੰਧਰ ਦੇ ਵਿੱਚ ਜੰਡਿਆਲਾ ਮੰਝਕੀ ਦੇ ਵਿੱਚ ਅੱਜ ਮੀਟਿੰਗ ਕੀਤੀ ਹੈ ਤੇ ਮੀਟਿੰਗ ਕਰਕੇ ਮਨਰੇਗਾ ਵਰਕਰ ਜੂਨੀਅਨ ਦੇ ਆਗੂਆਂ ਨੇ ਤੇ ਨਾਲ ਦੀ ਭਰਾਤਰੀ ਜਥੇਬੰਦੀਆਂ ਦੇ ਆਗੂਆਂ ਨੇ ਪੂਰੀ ਹਮਾਇਤ ਕੀਤੀ ਹੈ ਕਿਉਂਕਿ ਮਨਰੇਗਾ ਕਾਮਿਆਂ ਦੀਆਂ ਮੁਸ਼ਕਲਾਂ ਬਹੁਤ ਵੱਡੀਆਂ ਆਇਆਂ ਸਿਆਸੀ ਲੀਡਰਾਂ ਵੱਲੋਂ ਤੇ ਪਿੰਡਾਂ ਦੇ ਵੱਡੇ ਘਰਾਮ ਚੌਧਰੀਆਂ ਵੱਲੋਂ ਲਗਾਤਾਰ ਮਨਰੇਗਾ ਮਜ਼ਦੂਰਾਂ ਨੂੰ ਜਿਹੜਾ ਪਰਤਾਰਿਆ ਜਾ ਰਿਹਾ ਤੇ ਉਹਨਾਂ ਦੀ ਅਸਲੀਆਂ ਮੰਗਾਂ ਨੂੰ ਲੈ ਕੇ ਇੱਕ ਵੱਡੀ ਜਥੇਬੰਦੀ ਉਸਾਰਨ ਦਾ ਯਤਨ ਕਰ ਰਹੇ ਹਨ ਤੇ ਮਨਰੇਗਾ ਵਰਕਰ ਯੂਨੀਅਨ ਦੇ ਵੱਲੋਂ ਜਿਹੜੀ 6 ਜੁਲਾਈ ਨੂੰ ਅਸੀਂ ਕਨਵੈਨਸ਼ਨ ਰੱਖੀ ਹੈ ਉਹਨੂੰ ਕਾਮਯਾਬ ਕਰਨ ਦੇ ਲਈ ਜਲੰਧਰ ਜ਼ਿਲ੍ਹੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਮਨਰੇਗਾ ਮਜ਼ਦੂਰ ਜਿਹੜੇ ਆ ਸ਼ਾਮਿਲ ਹੋਣਗੇ ਤਾਂ ਕਿ ਜਿਹੜੇ ਆਨ ਵਾਲੇ ਸਮੇਂ ਦੇ ਵਿੱਚ ਮਨਰੇਗਾ ਦੀ ਦਿਹਾੜੀ ਵੀ ਵਧਾਈ ਜਾ ਸਕੇ ਸਾਰਾ ਸਾਲ ਪੂਰੇ ਪਰਿਵਾਰ ਨੂੰ ਮਨਰੇਗਾ ਦਾ ਕੰਮ ਮਿਲੇ ਉਤੋਂ ਅਲਾਵਾ ਜਿੰਨੀਆਂ ਮਨਰੇਗਾ ਮਜ਼ਦੂਰਾ ਦੀਆਂ ਮੰਗਾਂ ਆ ਉਹਨਾਂ ਨੂੰ ਮਨਾਉਣ ਦੇ ਲਈ ਲੰਬਾ ਤੇ ਵੱਡਾ ਜਿਹੜਾ ਇੱਕ ਬਜਮਾ ਸੰਘਰਸ਼ ਪੰਜਾਬ ਦੇ ਵਿੱਚ ਉਸਾਰਨ ਦੇ ਲਈ ਜਿਹੜੀ ਕਨਵੈਨਸ਼ਨ ਕੀਤੀ ਜਾ ਰਹੀ ਹੈ ਤੇ ਜਲੰਧਰ ਜ਼ਿਲ੍ਹੇ ਦੇ ਸਾਥੀਆਂ ਨੇ ਅੱਜ ਮੀਟਿੰਗ ਦੇ ਵਿੱਚ ਇਹ ਪੂਰਾ ਯਕੀਨ ਦਵਾਇਆ ਵੀ ਵੱਡੇ ਭਰਮੇ ਕੱਠ ਦੇ ਨਾਲ ਜਿਹੜੇ ਜਲੰਧਰ ਜ਼ਿਲ੍ਹੇ ਵੱਲੋਂ ਹਰ ਤਹਿਸੀਲ ਤੋਂ ਹਰ ਪਿੰਡ ਤੋਂ ਵੱਡੇ ਮਨਰੇਗਾ ਦੇ ਕਾਮਿਆਂ ਦੇ ਜਥੇ ਲੈ ਕੇ ਜਲੰਧਰ ਜੀ ਉਸ ਕਨਵੈਨਸ਼ਨ 'ਚ ਪਹੁੰਚਣਗੇ ਧਿਆਨ ਵਾਲੇ ਸਮੇਂ 'ਚ ਮੌਜੂਦਾ ਚਾਹੇ ਸਰਕਾਰ ਕੇਂਦਰ ਦੀ ਹੈ ਚਾਹੇ ਪੰਜਾਬ ਪੰਜਾਬ ਦੀ ਹੈ ਉਹਨੂੰ ਮਜਬੂਰ ਕਰਨਗੇ ਕਿ ਉਹ ਮਨਰੇਗਾ ਕਾਮਿਆਂ ਦੀ ਮੰਗਾਂ ਦੇ ਵੱਲੋਂ ਧਿਆਨ ਦੇਣ ਧਿਆਨ ਵਾਲੇ ਸਮੇਂ ਦੇ ਵਿੱਚ ਮਨਰੇਗਾ ਦੀ ਦਿਹਾੜੀ ਤੇ ਮਨਰੇਗਾ ਦੇ ਦਿਨਾਂ ਦੇ ਵਿੱਚ ਵਾਅਦਾ ਕੀਤਾ ਜਾਵੇ ਧੰਨਵਾਦ ਜੀ